ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab TV ਤੇ ਮੈਂ ਹਾਂ ਡੀ ਸਿੰਘ ਜੈਲਦਾਰ। ਯਾਰੋ, Sidhu Moosewala ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਗਾਇਕ ਜਿਸ ਨੇ ਪੂਰੀ ਦੁਨੀਆ ਵਿੱਚ ਪੰਜਾਬੀਆਂ ਦਾ ਨਾਮ ਚਮਕਾਇਆ ਤੇ ਪੂਰੀ ਹੀ ਦੁਨੀਆ ਵਿੱਚ ਇੱਕ ਟੌਪ ਦਾ ਗਾਇਕ ਹੋ ਕੇ ਗਿਆ ਹੈ, ਜਿਸ ਨੂੰ ਵੱਡੇ ਵੱਡੇ ਗਾਇਕ ਵੀ ਫੋਲੋ ਕਰਦੇ ਨੇ। Sidhu Moosewale ਦੀ ਮੌਤ ਤੋਂ ਬਾਅਦ ਵੀ ਉਸਦੇ ਗਾਣੇ ਪੂਰੀ ਹੀ ਦੁਨੀਆ 'ਚ ਰਿਕਾਰਡ ਤੋੜਦੇ ਪਏ ਨੇ। ਭਾਵੇਂ ਉਹ ਲਾਈਕ ਹੋਣ, ਭਾਵੇਂ ਕਮੈਂਟ ਹੋਵੇ, ਭਾਵੇਂ ਗਾਣਾ ਟ੍ਰੈਂਡਿੰਗ 'ਚ ਜਾਣਾ ਹੋਵੇ, ਤਾਂ ਸਿੱਧੂ ਪਹਿਲੇ ਨੰਬਰ 'ਚ ਆਉਂਦਾ ਹੈ। ਜਿਵੇਂ ਕਿ ਹੁਣ ਸਿੱਧੂ ਨਹੀਂ ਰਿਹਾ, ਪਰ ਸਿੱਧੂ ਦੇ ਘਰੇ ਇੱਕ ਛੋਟਾ ਉਸਦਾ ਭਰਾ ਹੋਇਆ ਹੈ। ਸਾਰੇ ਲੋਕ ਹੀ ਕਹਿੰਦੇ ਨੇ ਇਸ ਵਿੱਚ ਸਿੱਧੂ ਦੀ ਰੂਹ ਵਸਦੀ ਹੈ। ਸੋ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਨੂੰ ਇਹ ਕਹਿ ਕੇ ਵਾਇਰਲ ਕੀਤਾ ਜਾ ਰਿਹਾ ਹੈ ਕਿ ਇਹ ਸਿੱਧੂ ਦਾ ਛੋਟਾ ਭਰਾ ਹੈ ਜੋ ਗਾਉਂਦਾ ਪਿਆ ਹੈ। ਸੋ ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਤੁਹਾਨੂੰ ਇਹ ਵੀਡੀਓ ਕਲਿੱਪ ਕਿਵੇਂ ਦਾ ਲੱਗਾ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।